ਜਦੋਂ ਅਸੀਂ ਜ਼ਿਆਦਾ ਡਿਪਰੈਸ਼ਨ ਤੇ ਐਂਜ਼ਾਈਟੀ ਨੂੰ ਫੇਸ ਕਰਦੇ ਆ ਨਾ, ਤਾਂ ਉਸ ਸਮੇਂ ਕੀ ਹੁੰਦਾ, ਸਾਡੇ ਬਾਡੀ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜ਼ਿਆਦਾ ਪੇਨ ਰਹਿਣ ਲੱਗ ਪੈਂਦੀ ਆ ਤੇ ਜ਼ਿਆਦਾਤਰ ਦੇਖਿਆ ਗਿਆ ਕਿ ਸਾਨੂੰ ਸਰਵਾਈਕਲ ਪੇਨ ਮਹਿਸੂਸ ਹੁੰਦੀ ਆ, ਜਿਹਦੇ ਵਿੱਚ ਸਾਡੀ ਧੌਣ ਦੇ ਵਿੱਚ ਅਕੜਾਅ ਦੁਖਦੀ ਰਹਿੰਦੀ ਆ, ਮੋਢੇ ਦੁਖਦੇ ਆ, ਪਿੱਠ ਦੇ ਵਿੱਚ ਤਾਂ ਇੰਨਾ ਜ਼ਿਆਦਾ ਕਮਜ਼ੋਰੀ ਫੀਲ ਹੁੰਦੀ ਕਿ ਸਾਡੇ ਕੋਲ ਬੈਠ ਹੀ ਨਹੀਂ ਹੁੰਦਾ। ਫਿਰ ਅਸੀਂ ਸੋਚਦੇ ਆ ਕਿਉਂ ਨਾ ਸਰਵਾਈਕਲ ਦਾ ਜਾ ਕੇ ਟੈਸਟ ਕਰਵਾਉਂਦੇ ਆ ਤੇ ਦੇਖਦੇ ਆ ਕੀ ਆ। ਪਰ ਜਦੋਂ ਉੱਥੇ ਟੈਸਟ ਕਰਵਾਉਂਦੇ ਆ ਤਾਂ ਡਾਕਟਰ ਕਹਿੰਦਾ ਕਿ ਮਾੜੀ ਮੋਟੀ ਹਿੱਲ-ਜੁਲ ਤਾਂ ਦਿਖਾਈ ਦਿੱਤੀ ਆ, ਪਰ ਅਸਲ ਦੇ ਵਿੱਚ ਜਿੰਨੀ ਤੁਸੀਂ ਪੇਨ ਮਹਿਸੂਸ ਕਰ ਰਹੇ ਆ ਇੰਨੀ ਨਹੀਂ ਹੋਣੀ ਚਾਹੀਦੀ। ਪਰ ਉਹ ਕਿਉਂ ਹੁੰਦੀ ਆ? ਕਿਉਂਕਿ ਦੋਸਤੋ, ਤੁਸੀਂ ਸਟ੍ਰੈਸ ਦੇ ਵਿੱਚ ਇੰਨਾ ਜ਼ਿਆਦਾ ਰਹਿੰਦੇ ਆ ਕਿ ਤੁਹਾਡੀ ਜਿਹੜੇ ਮਸਲ ਆ ਉਹ ਬਿਲਕੁਲ ਹੀ ਪੇਨ ਮਹਿਸੂਸ ਕਰਨ ਲੱਗ ਪੈਂਦੇ ਆ। ਉਹਦੇ ਵਿੱਚ ਜ਼ਿਆਦਾਤਰ ਸਾਈਕੋਸੋਮੈਟਿਕ ਪੇਨ ਵੀ ਤੁਹਾਨੂੰ ਹੋ ਸਕਦੀ ਆ। ਪਰ ਇੱਥੇ ਦੇਖਣਾ ਪੈਣਾ ਕਿ ਅਸੀਂ ਸਰਵਾਈਕਲ ਦੇ ਉੱਤੇ ਧਿਆਨ ਦੇਣ ਤੋਂ ਪਹਿਲਾਂ ਆਪਣੇ ਸਟ੍ਰੈਸ ਨੂੰ ਕਾਬੂ ਦੇ ਵਿੱਚ ਕਰੀਏ, ਤਾਂ ਜੋ ਇਹ ਜਿਹੜੇ ਬਾਡੀ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸਾਡੇ ਪੇਨ ਹੋ ਰਹੀ ਆ ਉਹ ਹਟ ਸਕੇ। ਜੇ ਤੁਹਾਨੂੰ ਵੀ ਅਜਿਹੀ ਕੋਈ ਸਮੱਸਿਆ ਲੱਗ ਰਹੀ ਆ ਵੀ ਤੁਹਾਡੇ ਬਹੁਤ ਜ਼ਿਆਦਾ ਦਰਦ ਮਹਿਸੂਸ ਹੋ ਰਹੀ ਆ, ਤਾਂ ਤੁਸੀਂ ਜ਼ਰੂਰ ਇੱਕ ਵਾਰੀ ਮੇਰੇ ਨਾਲ ਸੰਪਰਕ ਕਰੋ, ਤਾਂ ਜੋ ਮੈਂ ਤੁਹਾਡੀ ਸਟ੍ਰੈਸ ਠੀਕ ਕਰਕੇ ਐਂਜ਼ਾਈਟੀ, ਡਿਪਰੈਸ਼ਨ ਚੋਂ ਤੁਹਾਨੂੰ ਬਾਹਰ ਲਿਆ ਕੇ ਇਸ ਪੇਨ ਤੋਂ ਛੁਟਕਾਰਾ ਪਵਾ ਸਕਾਂ।